ਕਰਦਾ ਹੈ।
ਸਾਰੀ ਦੁਨੀਆ ਤੋਂ ਸ਼ਾਨ ਨਿਆਰੀ ਰੰਗਲੇ ਪੰਜਾਬ ਮੇਰੇ ਦੀ।
ਸਾਰੀ ਦੁਨੀਆ ਤੋਂ ਸ਼ਾਨ ਨਿਆਰੀ ਰੰਗਲੇ ਪੰਜਾਬ ਮੇਰੇ ਦੀ।
ਇਹ ਧਰਤੀ ਹੈ ਪੰਜਾਂ ਦਰਿਆਵਾਂ ਦੀ, ਪੋਤੇ ਅਣਖੀ ਤੇ ਛੀਨੀਆਂ ਮਾਵਾਂ ਦੀ।
ਜਿਹਦੀ ਜਾਗੀ ਉੱਤੇ ਰਹਿਣੀ ਸਰਦਾਰੀ ਰੰਗਲੇ ਪੰਜਾਬ ਮੇਰੇ ਦੀ। ਸਾਰੀ ਦੁਨੀਆ ਤੋਂ ਸ਼ਾਨ ਨਿਆਰੀ ਰੰਗਲੇ ਪੰਜਾਬ ਮੇਰੇ ਦੀ।
ਉਹ ਖੜੇ ਜਬਰ ਖਿਲਾਫ ਹਿੱਕ ਤਾਣ ਕੇ, ਆਖੇ ਬਾਬਰ ਨੂੰ ਜਾਬਰ ਪਛਾਣ ਕੇ।
ਇਥੋਂ ਹਾਰ ਖਾ ਕੇ ਮੁੜੇ ਹੰਕਾਰੀ ਰੰਗਲੇ ਪੰਜਾਬ ਮੇਰੇ ਦੀ। ਸਾਰੀ ਦੁਨੀਆ ਤੋਂ ਸ਼ਾਨ ਨਿਆਰੀ ਰੰਗਲੇ ਪੰਜਾਬ ਮੇਰੇ ਦੀ।
ਓਏ ਅੱਖਾਂ ਪਾ ਲੈ ਹਮਾਯੂ ਦੀਆਂ ਅੱਖਾਂ 'ਚ, ਸਿਰ ਰੱਖ ਕੇ ਤਲੀ ਤੇ ਲੜੇ ਲੱਖਾਂ 'ਚ।
ਸੌਦੇ ਕਰਦਾ ਹੈ ਦਿਲਾਂ ਦੇ ਵਪਾਰੀ ਰੰਗਲੇ ਪੰਜਾਬ ਮੇਰੇ ਦੀ। ਸਾਰੀ ਦੁਨੀਆ ਤੋਂ ਸ਼ਾਨ ਨਿਆਰੀ ਰੰਗਲੇ ਪੰਜਾਬ ਮੇਰੇ ਦੀ।
ਓਏ ਦਾ ਸਬਰ ਤਵੀ ਦੇ ਉੱਤੇ ਪੱਕਦਾ, ਜੰਗਾਂ ਜੁੱਧਾਂ ਵਿੱਚ ਅੱਕਦਾ ਨਾ ਥੱਕਦਾ।
ਸੀਸ ਵਾਰ ਕੇ ਨਿਭਾਉਂਦਾ ਦਿਲਦਾਰੀ ਰੰਗਲੇ ਪੰਜਾਬ ਮੇਰੇ ਦੀ। ਸਾਰੀ ਦੁਨੀਆ ਤੋਂ ਸ਼ਾਨ ਨਿਆਰੀ ਰੰਗਲੇ ਪੰਜਾਬ ਮੇਰੇ ਦੀ।
ਉਹ ਮਰ ਮਿਟਦਾ ਹੈ ਧਰਮ ਗਿਰਾਂ ਤੇ, ਕੌਮੀ ਕਰਦੀਆਂ ਨੀਆਂ ਧਰੇ ਸਿਰਾਂ ਤੇ।
ਜੁੱਸਾ ਇਸ ਦਾ ਫੌਲਾਦੀ ਬਲਕਾਰੀ ਰੰਗਲੇ ਪੰਜਾਬ ਮੇਰੇ ਦੀ। ਸਾਰੀ ਦੁਨੀਆ ਤੋਂ ਸ਼ਾਨ ਨਿਆਰੀ ਰੰਗਲੇ ਪੰਜਾਬ ਮੇਰੇ ਦੀ।
ਉਹ ਪੰਜ ਤੀਰੀਏ ਦੇ ਜਿੱਧਰ ਨੂੰ ਚੱਲਦੇ, ਵੇਖੇ ਜਾਬਰਾਂ ਦੇ ਜਬਰ ਨੂੰ ਠੱਲਦੇ।
ਬਾਜੀ ਮੋੜੇ ਕਰ ਦੁੱਗਣੀ ਤਿਆਰੀ ਰੰਗਲੇ ਪੰਜਾਬ ਮੇਰੇ ਦੀ। ਸਾਰੀ ਦੁਨੀਆ ਤੋਂ ਸ਼ਾਨ ਨਿਆਰੀ ਰੰਗਲੇ ਪੰਜਾਬ ਮੇਰੇ ਦੀ।
ਉਹ ਰਹੂ ਖੱਟਦਾ ਹਮੇਸ਼ਾ ਸੋਭਾ ਜੱਗ ਦੀ, ਉੱਚੀ ਰਹੂਗੀ ਹਮੇਸ਼ਾ ਸ਼ਾਨ ਪੱਗ ਦੀ।
ਸੱਚ ਲਿਖਦਾ ਹੈ ਅਮਰ ਲਖਾਰੀ ਰੰਗਲੇ ਪੰਜਾਬ ਮੇਰੇ ਦੀ। ਸਾਰੀ ਦੁਨੀਆ
ਦੁਨੀਆ ਤੋਂ ਸ਼ਾਨ ਨਿਆਰੀ ਰੰਗਲੇ ਪੰਜਾਬ ਮੇਰੇ ਦੀ।
ਰੰਗਲੇ ਪੰਜਾਬ ਮੇਰੇ ਦੀ।